ਅਕਾਲੀ ਦਲ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਦਦ ਕੀਤੀ ਹੈ, ਮੈਂ ਗਿਣ ਕੇ ਨਹੀਂ ਦੱਸਣਾ ਚਾਹੁੰਦਾ। ਅੱਜ ਵੀ ਨਾਲ ਨੇ, ਸਾਨੂੰ ਕੰਡਾ ਵੀ ਚੁੱਭਦਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਮਜੀਠੀਆ ਸਾਹਿਬ, ਜਿਹੜੇ ਵੀ ਨੇੜੇ ਨੇੜੇ ਹੁੰਦੇ, ਜਿਨ੍ਹਾਂ ਨੂੰ ਫੋਨ ਚੱਲ ਜਾਂਦਾ ਹੈ, ਉਹ ਸਾਡਾ ਦਰਦ ਸਮਝ ਕੇ ਉਸੇ ਵੇਲੇ ਤਾਰਾਂ ਖੜਕਾ ਦਿੰਦੇ ਨੇ। ਕਿਹੜਾ ਡਾਕਟਰ ਚਾਹੀਦਾ, ਗੱਡੀ ਚਾਹੀਦੀ ਆ। ਦੂਜਾ, ਜਿਨ੍ਹਾਂ ਸਾਡੇ ਨਾਂ ਦੇ ਪੈਸੇ ਇਕੱਠੇ ਕੀਤੇ ਆ, ਕੋਈ ਨਹੀਂ ਬੋੜਦਾ। ਕਿਉਂ? ਉਹਨਾਂ ਦੀ ਕਮਾਈ ਮਰ ਗਈ। ਪਹਿਲਾਂ ਗੁਰਦੀਪ ਸਿੰਘ ਖੈੜੇ ਤੋਂ ਵੀਡੀਓ ਬਣਾ ਕੇ ਲਿਜਾਂਦੇ ਸੀ। ਗੁਰਦੀਪ ਸਿੰਘ ਖੈੜਾ ਕਹਿੰਦਾ ਵੀ ਇਹ ਬੰਦੀ ਸਿੰਘਾਂ ਦੀ ਮਦਦ ਕਰਦੇ, ਇਹਨਾਂ ਦੀ ਮਦਦ ਕਰੋ, ਉਹਨਾਂ ਨੂੰ ਪੈਸੇ ਇਕੱਠੇ ਹੋ ਜਾਂਦੇ। ਹੁਣ ਆਪਾਂ ਬੋਲਦੇ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਨੇ ਕਦੀ ਸਾਨੂੰ ਇਹ ਨਹੀਂ ਕਿਹਾ ਵੀਡੀਓ ਬਣਾ ਕੇ ਕਹਿ ਦਿਓ ਵੀ ਇਹਨਾਂ ਦੀ ਮਦਦ ਕਰੋ। ਮੈਂ ਜੋ ਕੁਝ ਬੋਲਿਆ ਆਪਣੇ ਆਪ ਬੋਲਿਆ, ਸੱਚ ਬੋਲਿਆ। ਸੋ ਇਹ ਜਿਹੜਾ ਤੁਹਾਨੂੰ ਕਹਾਣੀ ਸਾਰੀ ਸੱਚੀ ਦੱਸੀ ਹੈ, ਇਹ ਸੱਚ ਦੀ ਆਵਾਜ਼ ਆ। ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਹੀ ਆ ਪ੍ਰੈਸ ਦੇ ਜਿਹੜੇ ਵੀ ਕਹਿਣਾ ਚਾਹੁੰਦਾ ਵੀ ਸਾਡੀਆਂ ਫੋਟੋ ਨਾ ਲਾਓ ਭਾਈ, ਨਾਟਕ ਕਿਉਂ ਕਰਦੇ? ਚੌਂਤੀ ਚੌਂਤੀ ਸਾਲ ਹੋ ਗਏ ਆ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬੈਠੇ ਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ, ਹੋਰ ਵੀ ਤੁਸੀਂ ਸਾਧ ਸੰਗਤ ਬੈਠੀ ਹੋ। ਕੋਈ ਕਹਿ ਦੇ ਕਿਸੇ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ, ਕੋਈ ਅਫਸਰ ਕਹਿ ਦੇ ਕਿਸੇ ਅਫਸਰ ਨੂੰ ਪੰਜਾਬ ਦੀ ਚਿੱਠੀ ਲਿਖੀ ਹੋਵੇ ਵੀ ਮਰ ਗਏ, ਸਾਡੇ ਤੇ ਨਜਾਇਜ਼ ਕੇਸ ਪੈ ਗਿਆ, ਸਾਨੂੰ ਬਾਹਰ ਕੱਢੋ। ਉਹ ਡੇਢ ਸਾਲ ਲਈ ਹੋਇਆ ਤੇ ਲਿਲੜੀਆਂ ਕੱਢਣ ਲੱਗ ਗਏ। ਕਹਿੰਦੇ ਸੀ ਖਾਲਿਸਤਾਨ ਤੋਂ ਬਿਨਾਂ, ਤੁਸੀਂ ਵੀ ਸੁਣੀਆਂ ਇਹ ਸਪੀਚਾਂ, ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ, ਆਜ਼ਾਦੀ ਲੈਣੀ ਪੈਣੀ ਆ, ਸਿਰ ਦੇਣੇ ਪੈਣੇ ਆ। ਤੇ ਸਿਰ ਕਿੱਥੇ ਦਿੱਤਾ? ਚਾਰ ਲੱਤਾਂ ਵਾਲੀ ਕੁਰਸੀ ਜਾ ਕੇ। ਭਾਈ ਅਸੀਂ ਜੇ ਚਾਹੁੰਦੇ ਤੇ ਅਸੀਂ ਉਨਾਨਵੇਂ ਚ ਗਿਆਰਾਂ ਦੂਜੇ ਬਣਾਏ ਉੱਨੀ ਸੌ ਉਨਾਨਵੇਂ ਚ, ਤੇ ਕੀ ਗੱਲ ਅਸੀਂ ਨਹੀਂ ਉਦੋਂ ਐਮਪੀ ਬਣ ਸਕਦੇ, ਐਮਐਲਏ ਬਣ ਸਕਦੇ? ਅਸੀਂ ਅੱਜ ਵੀ ਕਹਿੰਦੇ ਆ, ਕੋਈ ਵੀ ਦਲ, ਕੋਈ ਵੀ ਰਾਜਨੀਤੀ ਪਾਰਟੀ, ਕੋਈ ਵੀ ਸਰਕਾਰ ਕਿਸੇ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਤੋਂ ਖਤਰਾ ਨਾ ਸਮਝਣ। ਅਸੀਂ ਨਾ ਤੇ ਸਾਡਾ ਕੋਈ ਐਮਪੀ ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਸੀ, ਨਾ ਐਮਐਲਏ ਬਣਨ ਵਾਲਾ। ਹਾਂ, ਅਸੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ ਦਸ ਸਾਲ ਰਾਜ ਕਰਕੇ ਸ਼੍ਰੋਮਣੀ ਅਕਾਲੀ ਦਲ, ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਹਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ, ਇੱਧਰ ਬਾਹਰਲੀਆਂ ਸਟੇਟਾਂ ਚੋਂ ਪੰਜਾਬ 'ਚ ਲਿਆਂਦਾ, ਜੇਲ੍ਹਾਂ 'ਚ, ਫਿਰ ਛੁੱਟੀਆਂ ਸ਼ੁਰੂ ਕੀਤੀਆਂ, ਫਿਰ ਸਾਡੇ ਦੁੱਖ ਸੁੱਖ ਦੇ ਹਾਮੀ ਹੋਏ। ਉਹ ਜਿਨ੍ਹਾਂ ਪੰਜਾਬ ਦੇ ਵਿੱਚ ਅਮਨ ਮਾਨ ਆਂਦਾ, ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਾਹਿਬਾਨ ਵੀ, ਕੋਈ ਸਾਬਕਾ ਕੋਈ ਮੌਜੂਦਾ ਬੈਠੇ ਹੋਣਗੇ। ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ। ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ, ਉਹਨਾਂ ਨੂੰ ਭੜਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਥਾਣੇ ਜਾਓ, ਸਰਪੰਚ ਥਾਣੇ ਜਾਵੇ ਤੇ ਐਸਓ ਸਾਹਿਬ ਤੁਹਾਨੂੰ ਬਿਨਾਂ ਕੁਝ ਪੁੱਛੇ ਹੀ ਢਾਹ ਦੇ, ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਘਸੀਟੇ ਥਾਣੇ 'ਚ।
ਇਹ ਮਾਹੌਲ ਚਾਹੁੰਦੇ ਆ। ਤੁਸੀਂ ਚਾਹੁੰਦੇ ਇਹ ਮਾਹੌਲ ਬਣੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਦੇ ਮੁੱਖ ਮੰਤਰੀ ਬਣੇ, ਸਰਦਾਰ ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ ਬਣੇ।